ਹੁਣ ਤੇ ਨਾ ਮੈਂ ਬਸ ਆਪਣਾ ਸਬਰ ਤੇ ਰੱਬ ਦਾ ਕਹਿਰ ਵੇਖਣਾ ਚਾਹੁੰਦੀ ਹਾਂ ਕਿ ਕੀ ਪਤਾ ਅਗਲੇ ਘਰ ਖੁਸ਼ੀਆਂ ਨੇ ਤੇ ਜਾਂ ਫਿਰ ਮੌਤ।
ਨਾ ਪੁੱਤ, ਸੁੱਖੀ ਸਾਂਦੀ ਇਹੋ ਜਿਹੀ ਗੱਲ ਕਿਉਂ ਬੋਲਦੀ ਆਂ? ਆਹ ਦਿਨ ਤੇ ਬੜੇ ਚਾਵਾਂ ਨਾਲ ਵੇਖੀਦਾ ਵਾ ਕਿ ਸਾਡਾ ਵਿਆਹ ਵਾਲਾ ਦਿਨ ਆਇਆ। ਕੁੜੀਆਂ ਦੇ ਕਈ ਚਾਅ ਹੁੰਦੇ ਆ। ਚੱਲ ਅੱਜ ਤੇਰੀ ਮਾਂ ਹੁੰਦੀ, ਤੇਰੇ ਸਾਰੇ ਚਾਅ ਲਾਡ ਪੂਰੇ ਕਰਦੀ। ਕੀ ਪਤਾ ਤੇਰੀ ਸੱਸ ਦੇ ਰੂਪ 'ਚ ਤੈਨੂੰ ਮਾਂ ਮਿਲ ਜੇ। ਕਈ ਸੱਸਾਂ ਵੀ ਮਾਵਾਂ ਬਣ ਕੇ ਵਿਖਾ ਦਿੰਦੀਆਂ ਪੁੱਤ, ਤੇਰੇ ਸੁਪਨੇ ਪੂਰੇ ਕਰਨ ਵਾਲੀ ਹੋਵੇ। ਇਹ ਗੱਲਾਂ ਨਾ ਸੋਚ, ਚੰਗਾ ਸੋਚੇਂਗੀ ਤੇ ਚੰਗਾ ਹੋਊਗਾ।
ਇਹ ਤੇ ਸਭ ਕਿਸਮਤ ਦੀਆਂ ਖੇਡਾਂ ਵਾ ਨਾ, ਜੋ ਹੋਊਗਾ ਅੱਗੇ ਵੇਖਿਆ ਜਾਊਗਾ। ਨਾ ਤੇ ਤੁਸੀਂ ਅੱਗੇ ਵੇਖਿਆ, ਨਾ ਤੇ ਮੈਂ। ਮੈਂ ਤੇ ਵੇਖਣਾ ਚਾਹੁੰਦੀ ਹਾਂ ਕਿ ਰੱਬ ਕਿੱਥੋਂ ਤੱਕ ਜਾ ਸਕਦਾ। ਹੁਣ ਤੇ ਬਸ ਇਹੋ ਵੇਖਣਾ ਵਾ ਕਿ ਮੇਰਾ ਭਰੋਸਾ ਜਿੱਤਦਾ ਵਾ ਰੱਬ ਦੇ ਪ੍ਰਤੀ ਜਾਂ ਫਿਰ ਮੇਰੀ ਮਾੜੀ ਕਿਸਮਤ ਕਿਹੜਾ ਕਹਿਰ ਗੁਜ਼ਾਰਦੀ ਮੇਰੇ ਤੇ ਆਉਣ ਵਾਲੀ ਜ਼ਿੰਦਗੀ 'ਚ, ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਖੇਡਾਂ ਰਚੀਆਂ ਜਾਂਦੀਆਂ ਨੇ। ਇਹ ਤੇ ਬਸ ਉਹੀ ਜਾਣਦਾ। ਮੇਰੀਆਂ ਤੇ ਡੋਰਾਂ ਸਿਰਫ ਉਹਦੇ ਤੇ ਹੀ ਆ ਕਿ ਜੋ ਵੀ ਕਰੂਗਾ ਨਾ, ਸਭ ਚੰਗਾ ਹੀ ਕਰੂਗਾ। ਕਹਿੰਦੇ ਹੁੰਦੇ ਨਾ ਆਂਟੀ ਜੀ, ਕਹਿੰਦੇ ਹੁੰਦੇ ਨਾ, ਰੱਬ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਜੋ ਇੱਕ ਪੈਰ ਮਾੜਾ ਵਿਖਾਉਂਦਾ ਨਾ, ਤੇ ਚਾਰ ਪੈਰ ਅੱਗੇ ਨਾ ਚੰਗਾ ਹੀ ਕਰਦਾ। ਕੀ ਪਤਾ ਇਹੋ ਭਰੋਸਾ ਲੈ ਕੇ ਜੇ ਮੈਂ ਅੱਗੇ ਜਾਵਾਂ, ਰੱਬ ਕੋਈ ਚੰਗਾ ਹੀ ਕਰ ਦੇ।
ਇਹੀ ਤੇ ਗੱਲ ਹੈ ਪੁੱਤ, ਉਹਦੇ ਰੰਗ ਕੋਈ ਨਹੀਂ ਜਾਣਦਾ। ਵੇਖ ਪੁੱਤ, ਮੈਂ ਇੱਕ ਗੱਲ ਕਹੂੰਗੀ ਕਿ ਤੇਰੇ ਕੋਲ ਅਜੇ ਵੀ ਮੌਕਾ ਹੈਗਾ, ਤੇਰਾ ਮਾਮਾ ਤੇਰੇ ਨਾਲ ਆ। ਤੂੰ ਆਪਣੇ ਮਾਮੇ ਨਾਲ ਗੱਲ ਕਰ ਲੈ, ਦਿਲ ਦੀ ਪੁੱਛ ਲੈ। ਕੀ ਪਤਾ ਤੇਰੇ ਮਾਮੇ ਨੂੰ ਹੀ ਪਤਾ ਹੋਵੇ ਕਿ ਅੱਗੇ ਕਿਹੋ ਜਿਹਾ ਪਰਿਵਾਰ ਆ।
ਨਹੀਂ ਨਹੀਂ ਆਂਟੀ ਜੀ, ਜੇ ਮੈਂ ਹੁਣ ਇਸ ਟਾਈਮ ਕੋਈ ਵੀ ਗੱਲ ਕੀਤੀ ਨਾ, ਇਸ ਚੀਜ਼ ਨੂੰ ਲੈ ਕੇ ਬੜਾ ਕਲੇਸ਼ ਪੈਣਾ ਜੇ। ਤੁਹਾਨੂੰ ਪਤਾ ਨਾ, ਮਾਮਾ ਤੇ ਕਦੀ ਕਦੀ ਘਰ ਆਉਂਦਾ, ਪਰ ਮਾਮੀ, ਜੇ ਮੈਂ ਬਾਈ ਚਾਂਸ ਇਹ ਚੀਜ਼ ਨੂੰ ਫਿਰ ਵੀ ਗੱਲ ਲੈ ਕੇ ਤੋਰੀ ਪਵਾਂ ਕਿ ਮੈਂ ਨਹੀਂ ਵਿਆਹ ਕਰਾਉਣਾ, ਕਿੱਦਾਂ ਦੇ ਕਿੱਦਾਂ ਦੇ ਨਹੀਂ, ਮੈਨੂੰ ਤੇ ਮੁੰਡਾ ਤੱਕ ਨਹੀਂ ਵਿਖਾਇਆ ਗਿਆ। ਤੁਹਾਨੂੰ ਪਤਾ ਮਾਮੇ ਨੇ ਤਾਂ ਚੱਲ ਜਾਣਾ, ਰਹਿਣਾ ਤੇ ਮੇਰੇ ਨਾਲ ਮਾਮੀ ਨੇ ਨਾ, ਉਹਨੇ ਤੇ ਮੇਰਾ ਜੀਣਾ ਮੁਸ਼ਕਿਲ ਕਰ ਦੇਣਾ। ਜੇ ਉਹ ਇੱਦਾਂ ਬਿਨ ਗਲਤੀ ਤੋਂ ਮੈਨੂੰ ਬੋਲਦੀ ਰਹਿੰਦੀ ਆ, ਤੁਹਾਨੂੰ ਕੀ ਲੱਗਦਾ ਇਸ ਚੀਜ਼ ਤੋਂ ਮੈਨੂੰ ਮਾਫ ਕਰੂਗੀ? ਉਹਨੇ ਤਾਂ ਮੈਨੂੰ ਘਰੋਂ ਬਾਹਰ ਕੱਢ ਦੇਣਾ। ਜਿਹੜੀ ਤਾਂ ਮੈਨੂੰ ਦੋ ਵਕਤ ਦੀ ਰੋਟੀ ਤੇ ਸਿਰ ਤੇ ਛੱਤ ਹੈਗੀ ਨਾ, ਕੀ ਪਤਾ ਉਹ ਵੀ ਅਗਲੀ ਦਾ ਮਨ ਕੀਤਾ, ਉਹ ਵੀ ਨਾ ਕਿਤੇ ਖੋਹ ਲੇ। ਨਾ ਘਰ ਦੀ ਰਹਿਣਾ ਤੇ ਨਾ ਘਾਟ ਦੀ। ਇਸ ਤੋਂ ਚੰਗਾ ਨਾ ਜੋ ਵੀ ਹੋਣ ਦੇ ਨਾ, ਚੱਲੀ ਜਾਣ ਦਿਓ ਤੁਸੀਂ ਬਸ।
ਵੇਖ ਪੁੱਤ, ਤੂੰ ਜੋ ਵੀ ਕਰਨ ਡਈ ਆ ਨਾ, ਬਹੁਤ ਵਧੀਆ ਕਰਨ ਡਈ ਆ।
ਸਹੀ ਕਿਹਾ ਤੂੰ ਕਿ ਇਹ ਤੋਂ ਇਲਾਵਾ ਤੇਰਾ ਕੋਈ ਟਿਕਾਣਾ ਨਹੀਂ ਹੈਗਾ।
ਤੁਹਾਨੂੰ ਪਤਾ, ਜਦੋਂ ਮੈਂ ਨਿੱਕੀ ਜਿਹੀ ਸੀ ਨਾ, ਮੇਰੀ ਦਾਦੀ ਨੇ ਮੈਨੂੰ ਘਰੋਂ ਕੱਢ ਦਿੱਤਾ। ਮੇਰਾ ਮਾਮਾ ਮੈਨੂੰ ਇਸ ਘਰ 'ਚ ਲੈ ਕੇ ਆਇਆ, ਇਹਨਾਂ ਨੇ ਗਲ ਨਾਲ ਲਾਇਆ। ਘੱਟੋ ਘੱਟ ਇੱਕ ਘਰ ਤੇ ਦਿੱਤਾ ਨਾ ਰਹਿਣ ਲਈ। ਚਾਹੇ ਜਿੱਦਾਂ ਵੀ ਮੈਨੂੰ ਰੱਖਿਆ ਗਿਆ, ਮਾਰਿਆ ਕੁੱਟਿਆ ਗਿਆ, ਤਾਨੇ ਮਿਹਣੇ ਸਾਰੀ ਜ਼ਿੰਦਗੀ ਦੇ ਦਿੱਤੇ ਗਏ, ਜਿੱਦਾਂ ਵੀ ਆ, ਚਲੋ ਇਸ ਘਰ 'ਚ ਰਹਿਣ ਯੋਗ ਤੇ ਹੈ ਨਾ। ਘੱਟੋ ਘੱਟ ਮੈਨੂੰ ਇਹ ਤੇ ਹੈ ਨਾ ਕਿ ਮੇਰੇ ਆਪਣੇ ਆ, ਮੇਰਾ ਪਰਿਵਾਰ ਆ। ਜਿੰਨਾ ਤੇ ਮੈਨੂੰ ਮਾਣ ਹੋਣਾ ਚਾਹੀਦਾ ਕਿ ਮੇਰੇ ਆਪਣੇ ਆ, ਅੱਜ ਮੇਰੇ ਨਾਲ ਖਲੋਣੇ ਚਾਹੀਦੇ ਸੀ, ਉਹ ਹੀ ਨਹੀਂ ਮੇਰੇ ਨਾਲ ਹੈਗੇ। ਤੇ ਮੈਂ ਕਿਸੇ ਤੋਂ ਬਾਕੀਆਂ ਤੋਂ ਕੀ ਸ਼ਿਕਾਇਤ ਕਰਨੀ? ਮੈਂ ਤਾਂ ਬਸ ਇਹੋ ਸੋਚਿਆ ਕਿ ਨਹੀਂ, ਜੋ ਕੁਝ ਵੀ ਅੱਜ ਤੱਕ ਨਿੱਕੀ ਤੋਂ ਲੈ ਕੇ ਵੱਡੀ ਤੱਕ ਇਹਨਾਂ ਨੇ ਮੇਰੇ ਨਾਲ ਕੀਤਾ ਨਾ, ਮੈਂ ਬਸ ਨਾ ਉਸ ਚੀਜ਼ ਦਾ ਫਰਜ਼ ਅਦਾ ਕੀਤਾ। ਮੇਰੇ ਮਾਮੇ ਦਾ ਇੰਨਾ ਮੈਨੂੰ ਪਾਲਿਆ, ਪਿਆਰ ਦਿੱਤਾ, ਬਸ ਉਹਨਾਂ ਦੇ ਮੂੰਹ ਨੂੰ ਮੈਂ ਅੱਜ ਇੱਥੇ ਬੈਠੀ ਆ। ਨਹੀਂ ਤੇ ਮੈਂ ਬੋਲਣ ਨੂੰ ਮੈਂ ਬੜੇ ਚਿਰ ਦਾ ਬੋਲ ਲੈਣਾ ਸੀ ਕਿ ਤੁਸੀਂ ਮੇਰੀ ਮਰਜ਼ੀ ਤੋਂ ਖਿਲਾਫ ਕਰਨ ਦੇ ਜੇ, ਪਰ ਜੇ ਮੈਂ ਚੁੱਪ ਆ ਨਾ ਸਿਰਫ ਆਪਣੇ ਮਾਮੇ ਕਰਕੇ ਕਿ ਨਹੀਂ, ਮੇਰਾ ਮਾਮਾ ਫਿਰ ਵੀ ਜਿੱਦਾਂ ਮਰਜ਼ੀ ਖੁਸ਼ ਤੇ ਹੈਗਾ ਨਾ।
ਬੜਾ ਵੱਡਾ ਦਿਲ ਆ ਪੁੱਤ ਤੇਰਾ। ਇੱਕ ਅਹਿਸਾਨ ਜਤਾਉਣ ਵਾਸਤੇ ਤੂੰ ਆਪਣੀ ਸਾਰੀ ਜ਼ਿੰਦਗੀ ਦਾਅ ਤੇ ਲਾਤੀ।
ਇਹ ਤਾਂ ਬਸ।
ਧੰਨ ਆ ਪੁੱਤ ਤੂੰ।
ਕੀ ਗੱਲਾਂ ਕਰੀ ਜਾਂਦੇ? ਮੈਂ ਬਾਹਰ ਆਵਾਜ਼ਾਂ ਦੇਣ ਡਈ ਸਾਂ।
ਹੋਰ ਵਧਾਈਆਂ ਭੈਣੇ ਤੈਨੂੰ।
ਲੈ, ਤੈਨੂੰ ਸਵਾ ਵਧਾਈ। ਚੱਲ, ਕਦੋਂ ਦੀ ਬੈਠੀ ਹੋਈ ਆ?
ਮੈਂ ਤੇ ਹੁਣੇ ਆਈ, ਬਹਿ ਜਾ।
ਮੈਂ ਸਮਾਨ ਰਖਵਾ ਲਿਆ ਤੇ ਫੋਨ ਬੜੇ ਵੱਜਣ ਡਏ ਇਹਦੀ ਸੱਸ ਦੇ ਵੀ, ਕਹਿੰਦੇ ਆ ਜਾਓ ਫਿਰ ਬਾਬਾ ਜੀ ਨੇ ਅੱਗੋਂ ਫਿਰ ਟਾਈਮ ਹੋਈ ਆਂਦੇ ਨਾ, 10:30 ਤਾਂ ਵੱਜ ਗਏ ਨੇ।
ਚੱਲ ਭੈਣ, ਮੈਂ ਤੇ ਆਈ ਹਾਂ ਕੁੜੀ ਨੂੰ ਸ਼ਗਨ ਦੇਣ। ਸ਼ਗਨ ਤੇ ਚੱਲ ਬਣਦਾ ਹੀ ਆ ਨਾ ਕੁੜੀ ਦਾ।
ਆਹੋ ਆਹੋ।
ਤੇ ਮੈਂ ਕਿਹਾ ਚੱਲ ਸ਼ਗਨ ਦੇ ਆਵਾਂ, ਫੇਰ ਕਦੋਂ ਮੇਲ ਹੋਣੇ ਆ? ਸਹੁਰੇ ਭੇਜਣਗੇ ਤੇ ਧੀਆਂ ਆਉਣਗੀਆਂ ਕਿ ਨਹੀਂ?
ਆਹੋ। ਲੈ ਪੁੱਤ, ਮੈਂ ਪਰਸ ਚ ਪਾ ਦੂੰਗੀ। ਅੱਛਾ, ਤੂੰ ਕਿੱਥੇ ਸਾਂਭੇਂਗੀ? ਠੀਕ ਹੈ ਨਾ? ਮੈਂ ਭੈਣ ਤੈਨੂੰ ਸੱਦਦੀ ਜ਼ਰੂਰ, ਪਰ ਹੁਣ ਮੁੰਡੇ ਵਾਲਿਆਂ ਨੇ ਕਿਹਾ ਕਿ ਇਹਨੂੰ ਸੱਦਿਓ ਹੀ ਨਾ, ਅਸੀਂ ਝਟਪਟ ਕਰਨਾ ਹੈਗਾ ਵਾ। ਫਿਰ ਤੇਰੇ ਭਾਜੀ ਵੀ ਕਹਿਣ ਲੱਗ ਪਏ ਕਿ ਬੜਾ ਵਧੀਆ ਕਰਨ ਲੱਗੀ ਆ। ਸੱਚੀ ਬੜੇ ਖੁਸ਼ ਹੈਗੇ ਆ ਇਹ ਵੀ।
ਨਹੀਂ, ਤੂੰ ਬਹੁਤ ਚੰਗਾ ਕਰਨ ਡਈ ਆ ਭੈਣੇ। ਇਹ ਦਾਨ ਜਿਹੜਾ ਕਰਨ ਲੱਗੀ ਆ ਨਾ, ਇਹ ਬਹੁਤ ਵੱਡਾ ਦਾਨ ਹੈ। ਤੇ ਚੱਲ ਫਿਰ ਕੁੜੀ ਨੂੰ ਜੁੱਤੀ ਜੁੱਤੀ ਪਵਾ, ਕੋਈ ਪਰਸ ਪੁਰਸ ਦੇ ਕੁੜੀ ਨੂੰ।
ਹਾਂ ਹਾਂ, ਸਾਰਾ ਕੁਝ ਰੱਖਤਾ ਮੈਂ। ਮੈਂ ਕਿਹਾ ਇੱਥੇ ਲੈ ਕੇ ਕੀ ਕਰੇਗੀ, ਉੱਥੇ ਫੜਾ ਦੂੰਗੀ ਨਾ। ਸਾਰਾ ਕੁਝ ਰੱਖਿਆ ਹੈ, ਸਾਰਾ ਕੁਝ, ਕੱਪੜੇ ਕੁਪੜੇ ਵੀ ਮੈਂ ਬਣਾਏ ਨੇ, ਹਰ ਚੀਜ਼ ਬਣਾਈ ਹੈ, ਮੁੰਡੇ ਦੀ ਵੀ ਚੀਜ਼ ਬਣਾਈ ਹੈ, ਸਭ ਕੁਝ ਬਣਾਇਆ ਹੋਇਆ ਹੈ।
ਅੱਛਾ।
ਹਾਂ।
ਤੇ ਉੱਥੇ ਨਾਲ ਹੀ ਦੇ ਦੇਂਗੀ ਫਿਰ?
ਹਾਂ, ਮੈਂ ਦੇ ਦਾਂਗੀ ਜਦੋਂ ਇਹਦਾ ਕਰਨਗੇ ਨਾ
ਤੇ ਆਪਣਾ। ਆ ਮਹਿੰਦੀ ਨਹੀਂ ਲਵਾਈ?
ਉਹ ਕਹਿੰਦੀ ਮੈਨੂੰ ਸਮੈਲ ਜਿਹੀ ਆਂਦੀ ਮਾਮੀ ਜੀ, ਮੈਂ ਨਹੀਂ ਲਵਾਉਣੀ, ਮੈਂ ਨਹੀਂ ਲਵਾਉਣੀ। ਫਿਰ ਉਹਨੇ ਹਰਪ੍ਰੀਤ ਨੇ ਟਿੱਕੀਆਂ ਆਪੇ ਲਾ ਤੀਆਂ, ਕਹਿੰਦੀ ਸ਼ਗਨ ਤਾਂ ਕਰਨਾ ਹੀ ਹੈ ਨਾ।
ਚੱਲ ਲਵਾ ਦਿੰਦੀ, ਮਾੜਾ ਮੋਟਾ ਚਾਅ ਹੀ ਹੁੰਦਾ ਕੁੜੀਆਂ ਦਾ।
ਚੱਲ, ਉਹਨੇ ਥੋੜੀ ਥੋੜੀ ਲਾਈ, ਇਹਨੇ ਝੱਟ ਹੱਥ ਧੋ ਲਏ। ਮੈਂ ਦੱਸ ਕੀ ਕਰਾਂ, ਆਖੇ 'ਚ ਨਹੀਂ ਬੱਚੇ ਨਾ। ਹੁਣ ਮੈਂ ਜਿੱਦਬਾਜ਼ੀ ਤੇ ਕਰ ਨਹੀਂ ਸਕਦੀ ਕੁੜੀ ਨਾਲ, ਹੁਣ ਕੁੜੀ ਨੂੰ ਥੋੜੀ ਮੈਂ ਕੁਝ ਕਹਿਣਾ ਹੈਗਾ ਸੀ।
ਤੂੰ ਇਹ ਵੇਖ, ਭਾਵੇਂ ਸਿੰਪਲ ਸੋਬਰ ਹੀ ਆ, ਪਰ ਕੁੜੀ ਨੂੰ ਰੂਪ ਕਿੰਨਾ ਚੜ੍ਹਿਆ।
ਅੱਜ ਕੱਲ ਕੁੜੀਆਂ ਜਿੰਨਾ ਮਰਜ਼ੀ ਤਿਆਰ ਹੋ ਲੈਣ, ਪਰ ਰੂਪ ਨਹੀਂ ਨਿਕਲਦਾ।
ਪਰ ਇੱਕ ਗੱਲ ਈ, ਜਿੱਦਣ ਮੇਰੀ ਹਰਪ੍ਰੀਤ ਦਾ ਵਿਆਹ ਆਇਆ ਨਾ, ਸਾਰਾ ਮਹੱਲਾ ਖਲੋ ਕੇ ਵੇਖੇਗਾ, ਇੰਨੀ ਸੋਹਣੀ ਲੱਗੇਗੀ।
ਚੱਲ, ਇਹ ਕਿਹੜੀ ਹਰਪ੍ਰੀਤ ਨਾਲੋਂ ਘੱਟ ਆ? ਇਹ ਵੀ ਹਰਪ੍ਰੀਤ ਦਾ ਦੂਜਾ ਰੂਪ ਹੀ ਆ।
ਭੈਣ, ਸਾਰਾ ਕੁਝ ਬਣਾਇਆ, ਵੇਖਾਂ, ਮੁੰਦਰੀਆਂ ਬਣਵਾ ਕੇ ਦਿੱਤੀਆਂ, ਚੈਨੀ, ਕਾਂਟੇ, ਸਭ ਕੁਝ ਬਣਵਾ ਕੇ ਦਿੱਤਾ ਮੈਂ ਵੀ।
ਵੇਖ ਲਿਆ ਮੈਂ, ਮੈਂ ਸਗੋਂ ਕਹਿਣ ਡਈ ਹਾਂ ਸੈੱਟ ਕਿੱਥੇ ਆ?
ਉਹ ਬਣਵਾਇਆ ਹੈ, ਉਹ ਰੱਖਿਆ ਹੋਇਆ ਹੈ। ਮੈਂ ਕਿਹਾ ਗੱਡੀ 'ਚ ਜਾਣਾ ਤੇ ਬਹੁਤਾ ਨਾ ਪਾ ਕੇ ਖੜੀਏ, ਉੱਥੇ ਪਾ ਦਾਂਗੇ, ਨਾਲ ਉਹਦੀ ਸੱਸ ਦੇ ਹੱਥ ਦੇ ਦਾਂਗੇ ਨਾ ਚੀਜ਼ਾਂ। ਸੱਸ ਦਾ ਵੀ ਸਭ ਕੁਝ ਬਣਾਇਆ ਮੈਂ ਤੇ, ਮੈਂ ਤਾਂ ਸਾਰਾ ਕੁਝ ਕੀਤਾ ਭੈਣ।
ਚੱਲ ਫਿਰ ਇੰਜ ਕਰੀਂ, ਫੋਟੋਆਂ ਪਾ ਦੀਂ ਮੈਨੂੰ ਵੀ ਕੁੜੀ ਦੇ ਵਿਆਹ ਦੀਆਂ, ਮੈਂ ਮੁੰਡਾ ਵੇਖ ਲੂੰਗੀ।
ਅੱਛਾ, ਅੱਛਾ।
ਠੀਕ ਹੈ?
ਪਾ ਦਾਂਗੀ, ਪਾ ਦਾਂਗੀ। ਚੱਲ।
ਚੱਲ ਭੈਣ, ਓਦਾਂ ਤੇ ਮੈਂ ਚੱਲੀ ਆ, ਪਰ ਇੱਕ ਗੱਲ ਤੈਨੂੰ ਕਹਿਣੀ ਸੀ।
ਕਾਹਦੀ?
ਵੇਖ, ਸਾਰੀ ਗਲੀ 'ਚ ਸੁੰਨਸਾਨ ਪਈ, ਤੂੰ ਕਿਤੇ ਆਂਢ ਗੁਆਂਢ ਭਿੰਸ ਨਹੀਂ ਕੱਢੀ, ਚੁੱਪ ਚਪੀਤੇ ਵਿਆਹ ਤੇ ਲੱਗੀ, ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਕੁੜੀ ਵਿਆਹੀ ਹੈ।
ਮੈਂ ਤੈਨੂੰ ਦੱਸਿਆ ਤਾਂ ਸੀ, ਜਿਹੜੀ ਬਿਨ ਮਾਂ ਬਾਪ ਦੀ ਧੀ ਹੋਵੇ ਨਾ। ਹਾਂ ਪੁੱਤ।
ਪਾਪਾ ਬੁਲਾ ਰਹੇ, ਚਲੋ।
ਚੱਲੇ, ਚੱਲੇ। ਲੋਕੀ ਨਾ ਫਿਰ ਭਾਂਜੀਆਂ ਮਾਰਦੇ ਨੇ ਜਦੋਂ ਚੰਗਾ ਰਿਸ਼ਤਾ ਮਿਲ ਜੇ। ਮੈਂ ਕਹਿੰਦੀ ਰਿਸ਼ਤਾ ਨਾ ਹੱਥੋਂ ਖਿਸਕ ਜਾਵੇ, ਹੋਰ ਨਹੀਂ ਕੋਈ ਗੱਲ। ਮੈਂ ਤਾਂ ਆਪਣੇ ਵੱਲੋਂ ਪੂਰੀ ਕਸਰ ਲਾ ਤੀ ਕਿ ਕੁੜੀ ਨੂੰ ਕੋਈ ਕਮੀ ਪੇਸ਼ੀ ਨਾ ਰਹੀ। ਵੇਖੀਂ ਜਦੋਂ ਫੇਰਾ ਪਾਣ ਆਏਗੀ, ਇੰਜ ਲੱਦੀ ਹੋਏਗੀ ਸੋਨੇ ਨਾਲ, ਵੇਖੀਂ ਸਹੀ ਤੂੰ। ਚੱਲੀ ਪੁੱਤ, ਚੱਲੀ ਆ।
ਚੱਲ ਕੋਈ
ਮੈਂ ਚੱਲਾਂ ਤੇ ਤੇਰੀ ਚਾਹ ਪਾਣੀ ਰੋਟੀ ਮੇਰੇ ਵੱਲ ਰਿਹਾ ਉਧਾਰਾ।
ਕੋਈ ਗੱਲ ਨਹੀਂ।
ਆਵਾਂ ਮੈਂ ਪਹਿਲਾਂ ਕੁੜੀ ਦਾ।
ਚੱਲ ਕੋਈ ਨਹੀਂ, ਕਰ ਆ। ਪਰ ਫਿਰ ਕੱਲ ਨੂੰ ਹਰਪ੍ਰੀਤ ਦਾ ਵੀ ਏਦਾਂ ਨਾ ਕਰਦੀਂ ਕਿਤੇ।
ਠੀਕ ਹੈ। ਨਹੀਂ, ਨਹੀਂ, ਏਦਾਂ ਥੋੜੀ ਹੋ ਜਾਣਾ ਮੈਂ।
ਹਾਂ।
ਨਾਲ ਟਾਈਮ ਟਾਈਮ ਦੀ ਗੱਲ ਹੈ, ਉਦੋਂ ਟਾਈਮ ਹੋਰ ਹੈ, ਹੁਣ ਟਾਈਮ ਹੋਰ ਹੈ।
ਚੱਲ ਕੋਈ ਨਹੀਂ।
ਚੱਲ ਠੀਕ ਹੈ ਭੈਣ।
ਚੰਗਾ ਭੈਣੇ।
ਇਹ ਮੇਰੇ ਹੱਥ ਦਾ ਮੁਕਾਬਲਾ ਕਰ ਲੇਗੀ। ਚੱਲ ਤੁਰ ਪੈ। ਕੀ ਗੱਲਾਂ ਕਰਦੀ ਸੀ ਉਹਦੇ ਨਾਲ?
ਕੁਝ ਨਹੀਂ, ਬਸ ਸ਼ਗਨ ਦੇਣ ਆਏ ਸੀ, ਹੋਰ ਕੁਛ ਨਹੀਂ।
ਤੇ ਤੂੰ ਸ਼ਗਨ ਫੜਨ ਲੱਗੇ ਕਿਹਾ ਨਹੀਂ ਕਿ ਮਾਮੀ ਨੂੰ ਫੜਾ ਦੋ? ਹੈਂ, ਝੱਟ ਹੱਥ 'ਚ ਫੜ ਲਿਆ। ਹੁਣ ਤੁਰਨ ਲੱਗੇ ਵੀ ਮੇਰੇ ਕੋਲ ਸੁਣਨ ਲੱਗੀ ਆ। ਹੁਣ ਨਾ ਮੇਰੀ ਗੱਲ ਧਿਆਨ ਨਾਲ ਸੁਣ ਲਾ। ਆ ਫੜ, ਪਰਸ 'ਚ ਪਾ ਲਾ, ਮੇਰੇ ਵਾਲੇ ਪਰਸ 'ਚ ਪਾ ਦੀਂ। ਸਿੱਧਾ ਮੂੰਹ ਥੱਲੇ ਰਹਿਣਾ ਚਾਹੀਦਾ ਤੇਰਾ। ਇਹ ਇੰਜ ਵੀ ਧੌਣ ਮੈਂ ਤਾਂਹ ਹੁੰਦੇ ਨਾ ਵੇਖਾਂ, ਕਿਵੇਂ? ਇੰਜ। ਪੂਰੇ ਵਿਆਹ ਦੇ ਵਿੱਚ ਧੌਣ ਇੱਥੇ ਹੀ ਅੜੀ ਰਵੇ। ਜੇ ਕਹਿਣਗੇ ਨਾ ਕਿ ਉਹਨੂੰ ਮਿਲ ਲਾ, ਉਹਨੂੰ ਬੁਲਾ ਲਾ, ਕੀ ਪਤਾ ਕਿਸੇ ਨੂੰ ਲੈ ਕੇ ਵੀ ਆਏ ਹੋਣ, ਕਿਸੇ ਵੱਲ ਨਹੀਂ ਤੱਕਣਾ, ਅੱਖ ਨਹੀਂ ਚੁੱਕਣੀ। ਤੇ ਐਵੇਂ ਬੇਸ਼ਰਮਾਂ ਦੀ ਤਰ੍ਹਾਂ ਮੁੰਡੇ ਵੱਲ ਨਾ ਵੇਖਣ ਲੱਗ ਪਵੀਂ ਉੱਥੇ, ਸਾਰੀ ਉਮਰ ਉਹਦੇ ਨਾਲ ਹੀ ਰਹਿਣਾ ਵਾ।
ਸਹੀ ਗੱਲ।
ਆਹ, ਬੇਸ਼ਰਮੀ ਹੁੰਦੀ ਹੈ। ਚੰਗਾ।
ਥੱਲੇ ਰੱਖੀਂ ਮੂੰਹ।
ਆਹ ਕੀ ਕਰਵਾ ਤਾ ਈ, ਉਹਦੇ 2 ਮਿੰਟ ਬਾਅਦ ਰੱਟਾਂ ਜਿਹੀਆਂ ਆਈ ਜਾਂਦੀਆਂ ਸੀ ਮੂੰਹ 'ਚ।
ਰਹਿਣ ਦੋ, ਥੋੜੀ ਚੰਗੀ ਲੱਗਦੀ ਹੈ।
ਹਾਂ, ਜਿੰਨਾ ਮਰਜ਼ੀ ਕਰ ਲਾ, ਜਿੱਦਾਂ ਦੀ ਉਦਾਂ ਦੀ ਲੱਗਣਾ।
ਚਲੋ।
ਸੁਣ ਲਈ ਮੇਰੀ ਗੱਲ?
ਹਾਂਜੀ।
ਮੁੰਡੇ ਵੱਲ ਨਾ ਵੇਖਣ ਲੱਗ ਪਵੀਂ। ਜੋ ਕਹਿ ਵੀ ਦੇਗੀ ਨਾ ਸੱਸ ਕਿ ਲੈ ਉਹਦੇ ਮੂੰਹ 'ਚ ਗਰਾਈ ਪਵਾ, ਉਹ ਕਰ, ਇਹ ਖੇਖਣ ਦਾ ਹੋਣ ਨਾ ਦੇਈਂ ਉੱਥੇ, ਤੈਨੂੰ ਮੈਂ ਕਹਿ ਦਿੱਤਾ ਈ।
ਨਾ, ਨਾ, ਮੈਂ ਧਿਆਨ ਰੱਖੂੰ। ਮੇਰੀ ਸੁਣ ਲਈ ਗੱਲ, ਜਿੱਦਾਂ ਮੈਂ ਜੋ ਜੋ ਕਹੂੰਗੀ?
ਘਰ ਬਾਰ ਬੜਾ ਸੌਖਾ ਹੈ ਪੁੱਤ। ਉਹ ਵੇ ਨਖੱਟੀ ਦਾਦੀ, ਜਿਹਨੇ ਕਦੀ ਸੁਨੇਹਾ ਹੀ ਨਹੀਂ ਲਿੱਤਾ ਕਿਸੇ ਗੱਲ ਦਾ।
ਮੈਂ ਫੇਰ ਵੇਖ ਕਿੰਨਾ ਕਰਤਾ ਵੈ। ਮਾਮੇ ਨੂੰ ਕਹਿੰਦੀ ਜਾਵੀਂ ਕਿ ਮਾਮੀ ਨੂੰ ਨਾ ਕੁਛ ਕਿਹਾ ਕਰੋ। ਚੰਗਾ?
ਹਾਂਜੀ।
ਕੋਈ ਗੱਲ ਹੋਏਗੀ ਤੇ ਮੈਨੂੰ ਫੋਨ ਕਰਨਾ ਈ, ਮਾਮੇ ਨੂੰ ਨਾ ਕਰੀਂ। ਕੋਈ ਗੱਲ ਮਨ ਚ ਆਏਗੀ ਨਾ, ਸਿੱਧਾ ਹੀ ਮੈਨੂੰ ਫੋਨ ਕਰਨਾ, ਮਾਮੇ ਨੂੰ ਫੋਨ ਨਹੀਂ ਵੱਜਣਾ ਚਾਹੀਦਾ, ਧਿਆਨ ਚ ਰੱਖੀਂ ਗੱਲ। ਮੈਂ ਮਰ ਨਹੀਂ ਚਲੀ, ਜਿੰਦਾ ਪਿੱਛੇ। ਫਿਰ ਮੈਂ ਆ ਕੇ ਉੱਥੇ ਹਿਸਾਬ ਲਾਉਂਗੀ, ਚੰਗੀ ਰਹੇਂਗੀ?
ਹਾਂਜੀ।
ਚੱਲ, ਗਹਿਣਾ ਗੁਣਾ ਸਾਂਭ ਕੇ ਰੱਖੀਂ, ਗਵਾ ਨਾ ਦੇਈਂ, ਬੜੀ ਮੁਸ਼ਕਲ ਬਣਵਾਇਆ ਮੈਂ। ਚੱਲ, ਲੈ ਜਾ।
ਆ ਜਾਓ ਤੁਸੀਂ, ਸਮਾਨ ਲੈ ਆਓ ਬਾਕੀ।
ਲਿਆ। ਚੱਲ ਤੁਰ ਪੈ, ਪੈਰ ਪੱਟ ਲਾ।
ਲੇਟ ਹੋਈ ਜਾਂਦੇ ਆ।
ਤੇ ਆਈ ਹੁਣ ਹੌਲੀ ਹੌਲੀ ਤੁਰਨ ਦੀ ਤੇ ਕੀ ਕਰਾਂ?
ਹਾਂ, ਮੈਂ
ਸਾਇਲੈਂਟ ਸੀ ਨਾ, ਮਿਊਜ਼ਿਕ ਲਾ ਦੇਣਾ। ਭਾਈ, ਅੱਖਾਂ ਪੂੰਝੋ।
ਆਪਣੀਆਂ ਵੀ ਤੇ ਉਹਦੀਆਂ ਵੀ। ਪਾਪਾ, ਬਸ ਕਰੋ, ਉਹਦਾ ਮੇਕਅਪ ਖਰਾਬ ਹੋ ਜਾਣਾ ਵਾ। ਠੀਕ ਹੈ, ਰਹਿਣ ਦਿਓ, ਬਸ ਕਰੋ। ਸਿਮਰਤ, ਆਪਣੀਆਂ ਅੱਖਾਂ ਪੂੰਝ ਆਪ। ਗਲ ਲੱਗ, ਗਲ ਲੱਗ ਮਾਮੇ ਦੇ। ਭਾਜੀ, ਥੱਲੇ ਵੇਖੋ।
ਸਿਮਰਤ ਪੁੱਤ, ਆ ਵੇਖ, ਮਾਂ ਦਾ ਪਿਆਰ ਤੇਰੇ ਵਾਸਤੇ। ਖੋਲ੍ਹ ਕੇ ਵੇਖ, ਤੈਨੂੰ ਪਤਾ ਇਹ 'ਚ ਕੀ ਆ? ਇਹਦੇ ਵਿੱਚ ਨਾ ਸਾਡਾ ਖਾਨਦਾਨੀ ਹਾਰ ਆ, ਜਿਹੜਾ ਪਹਿਲਾਂ ਮੇਰੀ ਸੱਸ ਨੇ ਪਾਇਆ ਸੀ ਤੇ ਹੁਣ ਬਾਅਦ ਵਿੱਚ ਫਿਰ ਮੈਂ ਪਾਇਆ, ਤੇ ਮੈਂ ਅੱਗੋਂ ਇਹ ਅਮਾਨਤ ਆਪਣੀ ਖਾਨਦਾਨੀ ਤੈਨੂੰ ਦੇਣ ਲੱਗੀ ਆਂ। ਖੋਲ੍ਹ ਕੇ ਵੇਖ, ਕਿੰਨਾ ਸੋਹਣਾ। ਵੇਖਿਆ, ਸੋਹਣਾ ਨਾ? ਪਸੰਦ ਆਇਆ ਨਾ ਤੈਨੂੰ? ਆਹ ਨਾਲ ਕਾਂਟੇ ਨੇ, ਟਿੱਕਾ, ਸਾਰੇ ਪੂਰਾ ਸੈੱਟ ਹੈਗਾ। ਪਸੰਦ ਆਇਆ ਤੈਨੂੰ? ਇਹ ਸੈੱਟ ਤੇ ਕੀ ਪੁੱਤ, ਤੇਰੇ ਵਾਸਤੇ ਮੈਂ ਨਾ ਦੋ ਸੈੱਟ ਹੋਰ ਬਣਵਾਏ ਆ, ਉਹ ਵੀ ਮੈਂ ਤੈਨੂੰ ਦਊਂਗੀ। ਬਾਕੀ ਹੋਰ ਵੀ ਸਾਰਾ ਕੁਛ ਤੇਰਾ ਹੀ ਆ, ਆਹ ਘਰ ਬਾਰ ਸਭ ਕੁਛ ਤੇਰਾ ਹੀ ਆ। ਮੇਰੀ ਧੀ ਨੇ ਨਾ ਬਿਲਕੁਲ ਵੀ ਫਿਕਰ ਨਹੀਂ ਕਰਨੀ ਤੇ ਏਦਾਂ ਚੁੱਪ ਹੋ ਕੇ ਨਹੀਂ ਬਹਿਣਾ, ਠੀਕ ਹੈ? ਵੇਖ, ਜਿੱਦਾਂ ਤੈਨੂੰ ਮਾਂ ਦੀ ਭੁੱਖ ਸੀ ਨਾ, ਓਦਾਂ ਹੀ ਮੈਨੂੰ ਵੀ ਧੀ ਦੀ ਭੁੱਖ ਸੀ। ਮੈਨੂੰ ਵੀ ਨਾ ਨੂੰਹ ਦੇ ਰੂਪ 'ਚ ਨਾ ਧੀ ਮਿਲ ਗਈ। ਮੈਂ ਸੱਚੀ ਤੈਨੂੰ ਨਾ ਆਪਣੀਆਂ ਧੀਆਂ ਵਾਂਗੂ ਰੱਖੂੰਗੀ ਤੇ ਤੂੰ ਵੀ ਮੈਨੂੰ ਆਪਣੀ ਮਾਂ ਹੀ ਸਮਝਣਾ ਹੁਣ, ਠੀਕ ਹੈ ਨਾ? ਆਪਾਂ ਮਾਵਾਂ ਧੀਆਂ ਬਣ ਕੇ ਬਹਿਣਾ ਵਾ।
ਵੇਖ, ਜਦੋਂ ਮੈਂ ਨਾ ਘਰ ਕੱਲੀ ਰਹਿੰਦੀ ਸੀ ਨਾ, ਬੜਾ ਉਦਾਸ ਹੁੰਦੀ ਹਾਂ ਕਿ ਮੈਂ ਕੱਲੀ ਬੈਠੀ ਰਹਿੰਦੀ ਸਾਰਾ ਦਿਨ, ਹਨਾ, ਕੋਈ ਮੇਰੇ ਨਾਲ ਗੱਲਬਾਤ ਕਰਨ ਵਾਲਾ ਨਹੀਂ ਹੁੰਦਾ, ਕੁਛ ਨਹੀਂ। ਤੇ ਉਦੋਂ ਮੈਨੂੰ ਬੜਿਆ ਥੋੜ ਮਹਿਸੂਸ ਹੁੰਦੀ ਸੀ ਕਿ ਰੱਬ ਮੈਨੂੰ ਵੀ ਇੱਕ ਧੀ ਦੇ ਦਿੰਦਾ। ਚੱਲ ਕੋਈ ਨਹੀਂ, ਹੁਣ ਤੂੰ ਜੋ ਆ ਗਈ ਮੇਰੀ ਧੀ ਬਣ ਕੇ, ਹੁਣ ਆਪਾਂ ਮਾਵਾਂ ਧੀਆਂ ਦੋਨੋਂ ਰਲ ਕੇ ਵਿਆਹ ਕਰਾਂਗੀਆਂ, ਗੱਲਾਂ ਬਾਤਾਂ ਕਰਿਆ ਕਰਾਂਗੀਆਂ, ਇਕੱਠੀਆਂ ਘੁੰਮਣ ਫਿਰਨ ਜਾਇਆ ਕਰਾਂਗੀਆਂ, ਬਾਜ਼ਾਰ ਜਾਇਆ ਕਰਾਂਗੀਆਂ। ਜਿਹੜੀ ਚੀਜ਼ ਤੂੰ ਕਹੇਂਗੀ ਮੈਂ ਤੈਨੂੰ ਲੈ ਕੇ ਦਿਆ ਕਰੂੰਗੀ। ਬਾਕੀ ਆ ਸੋਨੇ ਦੀ ਕਿਹੜੀ ਗੱਲ ਆ, ਤੂੰ ਮੇਰੇ ਨਾਲ ਚੱਲੀਂ, ਤੈਨੂੰ ਮੈਂ ਤੇਰੀ ਪਸੰਦ ਦੇ ਸੋਹਣੇ ਸੋਹਣੇ ਸੈੱਟ ਬਣਵਾ ਕੇ ਦਊਂਗੀ ਹੋਰ। ਤੂੰ ਰੋਜ਼ ਨਵੇਂ ਨਵੇਂ ਬਦਲ ਬਦਲ ਕੇ ਪਾਇਆ ਕਰੀਂ। ਮੇਰਾ ਪੁੱਤ, ਤੂੰ ਉਦਾਸ ਕਿਉਂ ਹੋਣ ਡਈ ਆ? ਮੈਨੂੰ ਪਤਾ ਵਾ ਅੱਜ ਤੂੰ ਪਹਿਲਾ ਦਿਨ ਇੱਥੇ ਆਈ ਨਾ, ਤੈਨੂੰ ਭਾਵੇਂ ਤੇਰੇ ਮਾਮਾ ਮਾਮੀ ਸੀ, ਨਾਨਕੇ ਸੀ ਫਿਰ ਵੀ ਤੇਰੇ, ਹਨਾ, ਤੈਨੂੰ ਉਹਨਾਂ ਦੀ ਯਾਦ ਆਉਂਦੀ ਹੋਣੀ ਆ, ਮਾਮੀ ਦੀ, ਮਾਮੇ ਦੀ, ਭੈਣ ਦੀ। ਕੋਈ ਨਹੀਂ, ਤੈਨੂੰ ਮੈਂ ਇੱਥੇ ਇੰਨਾ ਕੁ ਖੁਸ਼ ਰੱਖਣਾ ਨਾ, ਇੰਨਾ ਖੁਸ਼ ਰੱਖਣਾ ਨਾ ਕਿ ਤੈਨੂੰ ਉਹਨਾਂ ਦੀ ਕਦੀ ਵੀ ਯਾਦ ਨਹੀਂ ਆਉਣੀ। ਲੈ ਪੁੱਤ, ਆਂਟੀ ਤੇਰੀ ਪਤਾ ਨਹੀਂ ਕਿੱਥੇ ਚਲ ਗਈ ਆ। ਸ਼ਗਨ ਵਿਹਾਰ ਕਰਨੇ, ਮੈਨੂੰ ਤੇ ਕੱਲੀ ਨੂੰ ਕੋਈ ਸਮਝ ਨਹੀਂ ਲੱਗਣ ਡਈ। ਵੇਖਾਂ ਭਲਾ ਕਿੱਥੇ ਚਲ, ਲੈ ਆ ਹੀ ਗਏ ਭੈਣ ਜੀ।
ਦੀਦੀ, ਮੈਂ ਕੱਪੜੇ ਬਦਲ, ਬੈਠੋ ਤੁਸੀਂ।
ਤੁਸੀਂ ਕਿੱਥੇ ਚਲ ਗਏ ਸੀ? ਡੋਲੀ ਆਈ ਤੇ। ਬੈਠੋ, ਬੈਠੋ, ਤੁਸੀਂ ਬੈਠੋ।
ਮੈਂ ਤੁਹਾਨੂੰ ਦੱਸਦੀ ਆ, ਮੈਨੂੰ ਨਾ ਗਰਮੀ ਬੜੀ ਲੱਗੀ ਇੱਕਦਮ, ਤੇ ਤੁਹਾਨੂੰ ਪਤਾ ਸੂਟ ਦੂਜੇ ਸਿੰਥੈਟਿਕ ਹੀ ਆਪਾਂ ਪਾਏ ਸੀ, ਉਹ ਮੈਂ ਦਵਾ ਦਵ ਬਦਲ ਕੇ ਤੇ ਹੁਣ ਮੈਂ ਆਈ। ਹੁਣ ਕਿਤੇ ਮੇਰੇ ਦਿਲ ਨੂੰ ਚੈਨ ਆਇਆ, ਕਾਹਲੀ ਪੈਣ ਡਈ ਸੀ।
ਹਾਂਜੀ, ਹਾਂਜੀ, ਬੈਠੋ ਤੁਸੀਂ, ਮੈਂ ਨਾ 2 ਮਿੰਟ ਆਈ।
ਨਾਲੇ ਘਰ ਵੀ ਤਾਂ ਸਗਨ ਮੈਂ ਇਹਨਾਂ ਨੂੰ ਦੇਣਾ ਸੀ ਨਾ।
ਹਾਂਜੀ, ਮੈਂ ਆਈ 2 ਮਿੰਟ
ਵਿਆਹ 'ਚ ਦਿੱਤਾ ਸੀ। ਲੈ ਪੁੱਤ, ਮੇਰੇ ਵੱਲੋਂ ਸਗਨ।
ਸੇਵਕ।
ਬੇਟਾ।
ਸੇਵਕ ਪੁੱਤ, ਆਈਂ, ਆਈਂ ਜਰਾ ਕੁ, ਮੈਨੂੰ ਤੇਰੇ ਨਾਲ ਕੰਮ ਹੈ, ਆਈਂ ਜਰਾ।
ਦੀਦੀ।
ਹਾਂ ਭੈਣ। ਕੋਈ ਨਹੀਂ ਭੈਣ।
ਚੱਲ ਕੋਈ ਗੱਲ ਫੜ ਲਈਂ ਆਣ ਕੇ।
ਆਉਂਦਾ, ਆਉਂਦਾ।
ਲੈ ਪੁੱਤ, ਆਹ ਸਗਨ ਤੇਰਾ ਈ, ਫੜ ਲੈ ਮੇਰੀ ਧੀ।
ਇੱਥੇ ਆਓ ਬੀਬੀ।
ਕੀ ਹੋਇਆ ਤੈਨੂੰ ਸੇਵਕ? ਸੇਵਕ, ਇੱਥੇ ਬਹਿ, ਬਹਿ ਇੱਥੇ ਮੇਰਾ ਪੁੱਤ।
ਬੀਬੀ, ਮੇਰੇ ਸਿਰ ਨੂੰ ਕੁਝ ਹੋਈ ਜਾਂਦਾ ਈ।
ਕੋਈ ਨਹੀਂ, ਇੱਥੇ ਆ ਮੇਰੇ, ਬਹਿ ਇੱਥੇ, ਬਹਿ, ਤੈਨੂੰ ਦਵਾਈ ਦੇਣੀ। ਬਹਿ, ਬਹਿ ਮੇਰਾ ਪੁੱਤ।
ਮੈਂ ਨਹੀਂ ਖਾਣੀ ਦਵਾਈ।
ਦਵਾਈ ਖਾਣੀ ਆ, ਮੇਰਾ ਪੁੱਤ, ਦਵਾਈ ਦਵਾਂ।
ਪਿੱਛੇ ਹੋ।
ਵੇਲਾ ਫਿਰ ਇਸ ਤਰ੍ਹਾਂ ਨਹੀਂ ਕਰਨਾ, ਚੱਲ ਉੱਥੇ ਬਹਿ, ਫਿਰ ਦਵਾਈ ਦਵਾਂ।
ਮੈਂ ਨਹੀਂ ਖਾਣੀ ਦਵਾਈ ਦਵਾਈ, ਮੈਂ ਨਹੀਂ ਖਾਣੀ। ਕਿੱਥੇ ਹੋ? ਮੈਂ ਨਹੀਂ ਬਹਿਣਾ।
ਵੋਹਟੀ ਲੈ ਕੇ ਆਏ ਨਾ ਆਪਾਂ, ਰੌਲਾ ਨਾ ਪਾ।
ਝੂਠੀ, ਝੂਠ ਬੋਲਦੀ, ਕਿੱਥੇ ਵੋਹਟੀ ਲਿਆਂਦੀ?
ਹੌਲੀ ਬੋਲ, ਵੋਹਟੀ ਨੇ ਕਹਿਣਾ ਬੋਲਦਾ ਕਿੱਦਾਂ ਆਪਣੀ ਬੀਬੀ ਨੂੰ।
ਜਾ, ਕਿੱਥੇ ਵੋਹਟੀ ਲਿਆਂਦੀ? ਵੋਹਟੀ ਤੇ ਤੂੰ ਲੈ ਕੇ ਨਹੀਂ ਦਿੱਤੀ, ਕਰੇ ਲਿਆਂਦੀ ਵੋਹਟੀ?
ਲਿਆਂਦੀ ਵੋਹਟੀ, ਲਿਆਂਦੀ, ਤੈਨੂੰ ਵਿਖਾਉਣੀ ਹੁਣੇ, ਤੂੰ ਬਹਿ ਤੂੰ।
ਮੈਂ ਗੰਦੀ ਆ।
ਪਹਿਲੇ ਦਵਾਈ ਖਾ। ਫਿਰ ਰੌਲਾ ਪਾਉਣਾ ਨਾ ਫਿਰ ਤੂੰ, ਫਿਰ ਤੂੰ ਉੱਚੀ ਉੱਚੀ ਰੌਲਾ ਪਾਉਣਾ ਨਾ। ਫਿਰ ਮੈਂ ਜਿਹੜੀ ਵੋਹਟੀ ਲਿਆਂਦੀ ਨਾ, ਮੈਨੂੰ ਵਾਪਸ ਭੇਜ ਦੇਣਾ।
ਕਈ ਵੋਹਟੀ, ਕਿੱਥੇ ਵੋਹਟੀ? ਮੈਂ ਵੋਹਟੀ ਚਲਾ ਰਿਹਾ। ਮੈਂ ਵੋਹਟੀ ਲੈਣ ਜਾਣੀ, ਮੈਂ ਨਹੀਂ, ਮੈਂ ਵੋਹਟੀ ਲੈਣੀ ਆ।
ਲੈਣੀ ਨਾ ਵੋਹਟੀ, ਲੈਣੀ ਨਾ ਵੋਹਟੀ, ਫਿਰ ਇੱਥੇ ਆ, ਇੱਥੇ ਆ। ਰੌਲਾ ਨਾ ਪਾ, ਫਿਰ ਵੋਹਟੀ ਨੇ ਚਲ ਜਾਣਾ ਆਪਣੇ ਘਰ ਵਾਪਸ। ਚੁੱਪ, ਚੁੱਪ, ਚੁੱਪ ਕਰਕੇ ਇੱਥੇ, ਇੱਥੇ ਚੱਲ ਬਹਿ।
ਮੈਂ ਨਹੀਂ ਬਹਿਣਾ, ਮੈਂ ਵੋਹਟੀ ਲੈਣੀ ਆ, ਮੈਂ।
ਬਹਿ ਕਿਤੇ, ਬਹਿ ਕਿਤੇ, ਬਹਿ।
ਝੂਠੀ। ਵੋਹਟੀ, ਵੋਹਟੀ, ਵੋਹਟੀ ਲਿਆਂਦੀ ਨਹੀਂ ਵੋਹਟੀ।
ਹਾਂ, ਹਾਂ, ਲਿਆਂਦੀ ਵੋਹਟੀ।
ਭੁੱਖ ਮੈਨੂੰ ਲੱਗੀ ਨਾ, ਤੂੰ ਰੋਟੀ ਦਿੱਤੀ ਮੈਨੂੰ।
ਰੋਟੀ ਖਾਣੀ ਨਾ?
ਮੈਂ ਖਾਣੀ, ਮੈਨੂੰ ਭੁੱਖ ਲੱਗੀ ਆ।
ਖਾਣੀ ਨਾ?
ਹਾਂ।
ਉਹ ਵੇਖੀਂ, ਉਹ ਵੇਖੀਂ, ਉਹ ਵੇਖੀਂ।
ਇਹ ਗੰਦੀ ਦਵਾਈ ਪਿਆਤੀ ਫੇਰ। ਗੰਦੀ ਗੰਦੀ ਦਵਾਈ। ਦੀ ਕੋੜੀ ਦਵਾਈ ਇਹ।
ਸੋ ਜਾ ਮੇਰਾ ਪੁੱਤ, ਸੋ ਜਾ, ਸੋ ਜਾ, ਸੋ ਜਾ ਮੇਰਾ ਪੁੱਤ।
ਕੋੜੀ ਗੰਦੀ। ਰੋਟੀ ਮੈਨੂੰ ਦਿੱਤੀ ਨਾ, ਮੈਨੂੰ ਵੋਟੀ ਦਿੱਤੀ।
ਮੈਂ ਦੇਣੀ ਤੈਨੂੰ ਰੋਟੀ ਵੀ ਦੇਣੀ ਹੈ, ਵੋਟੀ ਵੀ ਆਪਾਂ ਲੈ ਆਂਦੀ। ਸੋ ਜਾ ਮੇਰਾ ਪੁੱਤ, ਸੋ ਜਾ, ਸੋ ਜਾ, ਸੋ ਜਾ। ਕੀ ਬਣੂਗਾ ਹੁਣ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਦਾਂ ਦਿਨ ਲੰਘਣਗੇ। ਜਿੰਨਾ ਕਹਿਣ ਨੂੰ ਸੌਖਾ ਲੱਗਦਾ ਸੀ ਨਾ, ਓਨਾ ਸੌਖਾ ਇਹ ਕੰਮ ਹੈ ਨਹੀਂ ਆ। ਕੀ ਕਰਾਂ, ਕਿੰਨਾ ਕੁ ਚਿਰ ਮੈਂ ਇਹਨੂੰ ਦਵਾਈ ਦੇ ਸਿਰ ਤੇ ਇਦਾਂ ਰੱਖੂੰਗੀ? ਕਿੰਨਾ ਕੁ ਚਿਰ ਮੈਂ ਇਦਾਂ ਕਰੂੰਗੀ? ਦਵਾਈ ਵੀ ਜ਼ਿਆਦਾ ਨਹੀਂ ਦੇ ਸਕਦੇ, ਡਾਕਟਰ ਨੇ ਕਿਹਾ ਸੀ ਇੰਨੀ ਨਹੀਂ ਦੇਣੀ, ਇਹ ਤੇ ਸਿਰਫ ਐਮਰਜੈਂਸੀ ਲਈ ਹੁੰਦਾ ਵਾ ਕਿਸੇ ਵੇਲੇ ਬੱਚੇ ਨੂੰ। ਚਲੋ ਜੇ ਕੁੜੀ ਨੂੰ ਪਤਾ ਲੱਗ ਗਿਆ ਕੀ ਕਰੂਗੀ ਉਹ? ਕਿਤੇ ਮੇਰੇ ਪੁੱਤ ਨੂੰ ਛੱਡ ਕੇ ਨਾ ਚੱਲ ਜੇ, ਕਿਤੇ ਮੇਰਾ ਘਰ ਫੇਰ ਨਾ ਟੁੱਟ ਜੇ। ਹਾਏ ਰੱਬਾ, ਤੂੰ ਹੀ ਕੋਈ ਰਾਹ ਵਿਖਾ, ਕੀ ਕਰਾਂ ਮੈਂ? ਜਾਂ ਤੇ ਮੈਂ ਨਾ, Shammi ਭੈਣ ਜੀ ਆਏ ਆ, ਇਹਨਾਂ ਨੂੰ ਕਹਿੰਨੀ ਚਲੋ ਆਪਾਂ ਰਲ ਕੇ ਨਾ ਕੁੜੀ ਨਾਲ ਗੱਲਬਾਤ ਕਰੀਏ, ਕੁੜੀ ਨੂੰ ਸਮਝਾਈਏ, ਪਰ ਉਹ ਮੇਰਾ ਸਾਥ ਦੇਣਗੇ? ਉਹ ਤਾਂ ਮੈਨੂੰ ਪਹਿਲਾਂ ਹੀ ਕਹਿੰਦੇ ਸੀ ਕਿ ਭੈਣ ਜੀ ਤੂੰ ਇਹ ਕੰਮ ਗਲਤ ਕਰਨ ਲੱਗੀ ਆ, ਤੇਰਾ ਮੁੰਡਾ ਹਜੇ ਸਹੀ ਨਹੀਂ ਆ, ਤੂੰ ਨਾ ਵਿਆਹ ਕਰ ਹਜੇ। ਪਰ ਮੈਂ ਕੀ ਕਰਾਂ ਫਿਰ? ਕੁਛ ਤਾਂ ਮੈਨੂੰ ਕਰਨਾ ਹੀ ਪੈਣਾ ਨਾ, ਕਿਸੇ ਤਰ੍ਹਾਂ ਕੁੜੀ ਨੂੰ ਮਨਾਉਣਾ ਤੇ ਪੈਣਾ ਹੀ ਆ ਨਾ। ਵੈਸੇ ਤਾਂ ਕੁੜੀ ਬੜੀ ਹਲੇਮੀ ਵਾਲੀ ਆ, ਮੈਨੂੰ ਲੱਗਦਾ ਵੀ ਆ ਕਿ ਮੰਨ ਜੂਗੀ, ਪਰ ਮਨ 'ਚ ਇੱਕ ਡਰ ਵੀ ਆ ਵੀ ਕਿਤੇ ਕੁੜੀ ਨੇ ਜੇ ਨਾ ਕਰਤੀ, ਮੇਰੇ ਮੁੰਡੇ ਨੂੰ ਛੱਡ ਕੇ ਚਲ ਗਈ, ਤੇ ਕੀ ਕਰਾਂਗੇ ਇਹ ਮਾਂ ਪੁੱਤ? ਹੁਣ ਤੇ ਉਹ ਅੱਗੇ ਤੇ ਵੋਟੀ ਲਿਆਉਣੀ, ਵੋਟੀ ਲਿਆਉਣੀ ਕਰਦਾ ਸੀ, ਤੇ ਜੇ ਹੁਣ ਤੈਨੂੰ ਪਤਾ ਲੱਗ ਜਾਣਾ ਮੇਰੀ ਵੋਟੀ ਆ ਗਈ ਆ, ਆ ਕੇ ਚਲ ਗਈ ਆ, ਕੀ ਕਰਾਂਗੇ? ਹਾਏ ਰੱਬਾ, ਕੁਛ ਨਹੀਂ ਮੈਨੂੰ ਸਮਝ ਆਉਂਦਾ ਮੈਂ ਕੀ ਕਰਾਂ ਕੀ ਨਾ ਕਰਾਂ। ਚਲ Shammi ਭੈਣ ਜੀ ਨਾਲ ਸਲਾਹ ਤੇ ਕਰਕੇ ਵੇਖਦੀ ਹਾਂ ਨਾ ਇੱਕ ਵਾਰੀ ਕੀ ਕਹਿੰਦੇ ਆ।
ਪੁੱਤ, ਇਹਨੂੰ ਆਪਣਾ ਹੀ ਘਰ ਸਮਝ। ਤੇਰੀ ਸੱਸ ਦਾ ਸੁਭਾਅ ਪਤਾ ਕਿੰਨਾ ਚੰਗਾ ਵਾ। ਉਹਨੇ ਤੈਨੂੰ ਨੂੰਹ ਨਹੀਂ, ਉਹਨੇ ਤੈਨੂੰ ਧੀ ਬਣਾ ਕੇ ਰੱਖਣਾ। ਵੇਖੀਂ, ਵੇਖੀਂ ਕਿੰਨਾ ਪਿਆਰ ਕਰਦੀ, ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰੂਗੀ। ਮੈਂ ਸੁਣਿਆ ਤੇਰੇ ਮਾਂ ਪਿਓ ਨਹੀਂ ਹੈਗੇ। ਪੁੱਤ, ਕੀ ਗੱਲ, ਮੰਮੀ ਡੈਡੀ ਨੂੰ ਕੀ ਹੋਇਆ ਸੀ?
ਉਹ ਨਾ, ਮੈਨੂੰ ਇੰਨਾ ਖਾਸ ਨਹੀਂ ਪਤਾ। ਜਦੋਂ ਮੈਂ ਛੋਟੀ ਸੀ ਨਾ, ਕਹਿੰਦੇ ਮੰਮੀ ਦੀ ਉਦੋਂ ਹੀ ਡੈਥ ਹੋ ਗਈ ਸੀ ਤੇ
ਚੱਲ ਕੋਈ ਗੱਲ ਨਹੀਂ, ਛੱਡ।
ਤੇਰਾ ਇਸ ਘਰ 'ਚ ਨਾ ਨਵਾਂ ਨਵਾਂ ਪੈਰ ਆ ਤੇ ਕੁੜੀਆਂ ਨੂੰ ਬੜਾ ਚਾਅ ਹੁੰਦਾ ਵਿਆਹ ਦਾ। ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਜੇ ਆਪਾਂ ਨਾ ਹੀ ਕਰੀਏ। ਜਿਹੜੀਆਂ ਤੇਰੀਆਂ ਰੀਝਾਂ ਪੂਰੀਆਂ ਕਰਨ ਵਾਲਾ ਨਹੀਂ ਨਾ ਕਿ ਉਹ ਕੋਈ ਹੈਗਾ ਸੀ, ਤੇਰੀ ਸੱਸ ਹੈਗੀ ਹੁਣ, ਉਹਨੇ ਬਥੇਰੀਆਂ ਤੇਰੀਆਂ ਰੀਝਾਂ ਤੇਰੇ ਚਾਅ ਪੂਰੇ ਕਰਨੇ ਆ। ਤੇ ਤੂੰ ਵੀ ਧੀ ਬਣ ਕੇ ਰਹੀਂ ਪੁੱਤ, ਬਹੁਤ ਵਧੀਆ ਘਰ 'ਚ ਆ ਗਈ ਹੈ। ਕੋਈ ਗੱਲ ਨਹੀਂ, ਸਾਰੇ ਸੁੱਖ ਤੇ ਰੱਬ ਕਿਸੇ ਨੂੰ ਵੀ ਨਹੀਂ ਦਿੰਦਾ। ਕਹਿੰਦੇ ਆ ਕੋਈ ਨਾ ਕੋਈ ਊਣ ਫਿਰ ਵੀ ਰਹਿ ਹੀ ਜਾਂਦੀ ਆ। ਇਹ ਘਰ ਗ੍ਰਸਤੀ ਹੁੰਦੀ ਏਦਾਂ ਦੀ ਚੀਜ਼ ਆ, ਖਾਸ ਕਰਕੇ ਧੀਆਂ। ਉਹਨਾਂ ਨੇ ਕੁਆਰੇਪਨ 'ਚ ਵੀ ਬੜੇ ਦੁੱਖ ਵੇਖੇ ਹੁੰਦੇ ਆ ਤੇ ਵਿਆਹ ਕਰਾ ਕੇ ਵੀ ਸਾਰੀਆਂ ਸਹੂਲਤਾਂ ਨਹੀਂ ਮਿਲਦੀਆਂ ਆਪਾਂ ਨੂੰ। ਬਾਕੀ ਤੈਨੂੰ ਮੈਂ ਇੰਨੀ ਗੱਲ ਕਹਿ ਦਿੰਨੀ ਆ ਕਿ ਜਿਹੜੀ ਤੇਰੀ ਸੱਸ ਹੈ ਨਾ, ਉਹਦੇ ਵੱਲੋਂ ਤੈਨੂੰ ਕੋਈ ਕੰਪਲੇਂਟ ਨਹੀਂ ਹੈ। ਇੱਕ ਹਿਸਾਬ ਦੀ ਉਹ ਤੇਰੀ ਮਾਂ ਬਣ ਕੇ ਰਹੂਗੀ। ਇਹ ਗੱਲ ਦਾ ਵਾਅਦਾ ਤੇ ਤੂੰ ਮੇਰੇ ਕੋਲ ਹੀ ਲੈ ਲਾ। ਬੜੀ ਚੰਗੀ ਆ। ਆ ਮੈਂ ਜਿੰਨਾ ਚਿਰ ਗੇੜਾ ਨਾ ਨਾ ਮਾਰ ਲਾਂ, ਮੈਨੂੰ ਫੋਨ ਹੀ ਕਰੀ ਜਾਊਗੀ, ਆ ਜਾਓ ਦੀਦੀ, ਆ ਜਾਓ ਦੀਦੀ, ਲੈ ਮੈਂ ਤੁਹਾਡੇ ਨਾਲ ਦੁੱਖ ਸੁੱਖ ਕਰਨਾ ਸੀ, ਤੁਸੀਂ ਆਏ ਨਹੀਂ, ਐਦਾਂ ਹੀ ਕਰੀ ਜਾਊਗੀ। ਹਾਰ ਕੇ ਮੈਨੂੰ ਗੇੜਾ ਮਾਰਨਾ ਹੀ ਪੈਂਦਾ ਵਾ। ਹੁਣ ਵੀ ਮੈਨੂੰ ਉਦੋਂ ਦਾ ਫੋਨ ਤੇ ਫੋਨ ਕਰਨ ਡਈ, ਤੁਸੀਂ ਕਿੱਥੇ ਚਲ ਗਏ ਜੇ? ਮੈਂ ਕਿਹਾ ਹੁਣ ਮੈਂ ਕੱਪੜੇ ਬਦਲ ਕੇ ਆਉਣੀ ਆ, ਸੂਟ 'ਚ ਨਾ ਕਾਹਲੀ ਜਿਹੀ ਪੈਣ ਡਈ ਸੀ। ਚੱਲ ਪੁੱਤ, ਜੇ ਤੈਨੂੰ ਭੁੱਖ ਲੱਗੀ ਤੇ ਮੈਂ ਕੁਛ ਲਿਆ ਕੇ ਦੇਵਾਂ ਰਸੋਈ ਚੋਂ?
ਨਹੀਂ।
ਪੁੱਤ, ਕੋਈ ਗੱਲ ਤੇ ਕਰ। ਕੀ ਹੋਇਆ ਬੇਟਾ?
ਮੈਨੂੰ ਇਦਾਂ ਲੱਗਣ ਡਿਆ ਜਿੱਦਾਂ ਨਾ ਮੈਂ ਤੁਹਾਨੂੰ ਪਹਿਲਾਂ ਵੀ ਵੇਖਿਆ ਵਾ।
ਮੈਨੂੰ? ਮੈਨੂੰ ਕਿੱਥੇ ਵੇਖਿਆ ਤੂੰ? ਪਰ ਮੈਂ ਤਾਂ ਤੈਨੂੰ ਕਿਤੇ ਨਹੀਂ ਵੇਖਿਆ। ਤੂੰ ਕਿੱਥੇ ਵੇਖਿਆ ਮੈਨੂੰ ਪੁੱਤ? ਕਰ ਯਾਦ, ਕਿਤੇ ਬਾਜ਼ਾਰ ਬਜ਼ੂਰ 'ਚ ਨਾ ਵੇਖਿਆ ਹੋਵੇ।
ਨਹੀਂ।
ਹਾਂ, ਆ ਚੀਜ਼ਾਂ ਸਾਰੀਆਂ ਅੱਡੇ ਤੋਂ ਮਿਲਦੀਆਂ ਨਾ, ਤੁਹਾਨੂੰ ਕਿਹੜਾ ਅੱਡਾ ਲੱਗਦਾ ਹੈ?
ਪਤਾ ਨਹੀਂ, ਤੁਹਾਡੀ ਆਵਾਜ਼ ਤੋਂ ਵੀ ਮੈਨੂੰ ਇਦਾਂ ਲੱਗਾ ਸੀ ਜਿੱਦਾਂ ਨਾ ਮੈਂ ਤੁਹਾਨੂੰ ਪਹਿਲਾਂ ਮਿਲ ਚੁੱਕੀ ਹਾਂ। ਤੁਹਾਡੇ ਚਿਹਰੇ ਤੋਂ ਮੈਨੂੰ ਇਦਾਂ ਲੱਗਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਜਾਣਦੀ ਹਾਂ। ਮੈਨੂੰ ਯਾਦ ਨਹੀਂ ਆਉਣ ਡਿਆ।
ਝੱਲੀਏ, ਕਹਿੰਦੇ ਇੱਕ ਸ਼ਕਲ ਦੇ ਨਾ ਸੱਤ ਸੱਤ ਬੰਦੇ ਹੁੰਦੇ ਆ। ਕੀ ਪਤਾ ਤੂੰ ਕਿਹਨੂੰ ਵੇਖ ਲਿਆ ਵਾ।
ਨਹੀਂ ਆਂਟੀ ਜੀ, ਮੈਂ ਜਿਨ੍ਹਾਂ ਨੂੰ ਇੱਕ ਵਾਰੀ ਮਿਲ ਲਾਂ ਨਾ, ਮੇਰੇ ਦਿਮਾਗ 'ਚ ਉਹ ਚੀਜ਼ ਆਉਂਦੀ ਨਹੀਂ ਆ।